ਸਤਿ ਸ਼੍ਰੀ ਅਕਾਲ ਬਾਈ ਜੀ, ਫੇਸਬੁੱਕ ਫੈਮਿਲੀ ਵਾਲਿਓ। ਮੈਂ ਨਾ ਅੱਜ ਜਾ ਰਿਹਾ ਸੀਗਾ, ਇਹ ਰੋਡ ਪੈਂਦੀ ਹੈ ਤਲਵੰਡੀ ਸਾਬੋ ਵਾਲੀ, ਇਹ ਬਠਿੰਡਾ ਤੋਂ ਤਲਵੰਡੀ ਸਾਬੋ ਨੂੰ ਹਾਈਵੇ ਜਾਂਦਾ ਹੈ। ਤੇ ਮੈਨੂੰ ਨਾ ਰਸਤੇ 'ਚ ਇੱਕ ਬਜ਼ੁਰਗ ਮਿਲੇ, ਸਰਦਾਰ ਭਾਜੀ, ਸਰਦਾਰ ਜੀ ਨੇ, ਕਾਫੀ ਏਜ ਦੇ ਹੈ। ਤੇ ਨਾ ਆ ਕਾਨਿਆਂ ਦੀਆਂ ਬਣੀਆਂ ਹੋਈਆਂ ਨਾ ਬਹੁਤ ਸੋਹਣੀਆਂ ਚੀਜ਼ਾਂ ਘਰਾਂ 'ਚ ਰੱਖਣ ਵਾਸਤੇ। ਮੇਰਾ ਰੁਕਣ ਦਾ ਮਕਸਦ ਇਹ ਸੀਗਾ, ਅੰਕਲ ਜੀ ਨੂੰ ਐਪਰੀਸ਼ੀਏਟ ਕਰਨ ਦਾ ਮਕਸਦ ਮੇਰਾ ਇੱਕੋ ਹੀ ਹੈ ਵੀ ਬੰਦਾ ਇੰਨੀ ਧੁੱਪ 'ਚ ਬੈਠ ਕੇ ਹੱਥੀਂ ਬਣਾਈਆਂ ਹੋਈਆਂ ਚੀਜ਼ਾਂ ਲੋਕਾਂ ਨੂੰ ਵੇਚ ਰਿਹਾ ਹੈ, ਤੇ ਸਾਡਾ ਫਰਜ਼ ਬਣਦਾ ਹੈ ਪੰਜਾਬ ਵਾਲਿਓ ਇਹੋ ਜਿਹੇ ਮਿਹਨਤੀ ਇਨਸਾਨ ਦਾ ਮੁੱਲ ਪਾਉਣ ਦਾ। ਆਪਾਂ ਵੈਸੇ ਵੀ ਤਾਂ ਬਾਜ਼ਾਰਾਂ 'ਚੋਂ ਖਰੀਦਦੇ ਹਾਂ ਹਨਾ, ਬਹੁਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਆਪਾਂ ਘਰਾਂ ਵਿੱਚ ਰੱਖਣ ਵਾਸਤੇ ਲੈ ਕੇ ਜਾਂਦੇ ਹਾਂ, ਪਰ ਜਦੋਂ ਗੱਲ ਆ ਜਾਂਦੀ ਹੈ ਨਾ ਇੱਕ ਮਿਹਨਤੀ ਬੰਦੇ ਤੇ, ਜਿਹੜਾ ਇੱਕ ਰੋਡ ਦੇ ਉੱਤੇ ਬਹਿ ਕੇ ਧੁੱਪ ਦੇ ਵਿੱਚ ਮਿਹਨਤ ਕਰਦਾ, ਤੇ ਉਸ ਨੂੰ ਐਪਰੀਸ਼ੀਏਟ ਕਰਨ ਦਾ ਆਪਣਾ ਹੱਕ ਬਣਦਾ। ਬਹੁਤ ਸੋਹਣੀਆਂ ਯਾਰ ਕਲਾਕਾਰੀ ਕੀਤੀ ਹੈ ਹੱਥੀਂ। ਮੈਂ ਅੰਕਲ ਜੀ ਨੂੰ ਪੁੱਛਿਆ, ਵੈਸੇ ਤਾਂ ਇਹ ਪਿੱਛੋਂ ਪਰਚੇਜ ਕਰਦੇ ਆ, ਲੈ ਕੇ ਆਪਣੇ ਇੱਥੇ ਸੇਲ ਕਰਦੇ ਆ, ਪਰ ਜਿਹੜੇ ਬੰਦੇ ਨੇ ਬਣਾਈਆਂ ਯਾਰ ਕਮਾਲ ਚੀਜ਼ ਹੈ। ਮੈਂ ਨੇੜੋਂ ਤੁਹਾਨੂੰ ਦਿਖਾਊਂਗਾ, ਬਿਲਕੁਲ ਐ ਬਰੀਕੀ ਨਾਲ ਕੰਮ ਕੀਤਾ ਹੈ। ਤੁਹਾਡੇ ਕੋਠੀ ਦੇ ਵਿੱਚ ਰੱਖੀ ਹੋਈ ਬਹੁਤ ਪਿਆਰੀ ਚੀਜ਼ ਲੱਗੂਗੀ ਇਹ। ਇਹਨੂੰ ਮੇਰੇ ਖਿਆਲ ਨਾਲ ਜਿੱਥੋਂ ਤੱਕ ਮੈਨੂੰ ਪਤਾ ਮੂਹੜਾ ਕਹਿ ਦਿੰਦੇ ਆ। ਇਹ ਨ- ਕੁਰਸੀ ਦੀ ਸ਼ੇਪ ਦਾ ਬਣਿਆ ਮੂਹੜਾ ਹੈ। ਤੇ ਬਾਪੂ ਜੀ ਆ ਜਾਓ ਮੇਰੇ ਨਾਲ ਮਾੜਾ ਜਿਹਾ ਦੋ ਮਿੰਟ ਕੈਮਰੇ ਸਾਹਮਣੇ ਆ ਜਾਓ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁੰਦਰ ਲਾਲ ਹੈ।
ਤੇ ਤੁਸੀਂ ਇੱਥੇ ਹੀ ਹੁੰਦੇ ਹੋ ਐਸੇ ਰੋਡ ਦੇ ਉੱਤੇ?
ਇੱਥੇ ਹੀ ਗੋਨਿਆਣੇ ਰੋਡ ਤੇ ਵੀ ਵੇਚਦੇ ਹੁੰਦੇ।
ਤੇ ਅ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਰਹਿਣ ਵਾਲੇ ਤਾਂ ਯੂਪੀ ਦੇ, ਫਤਿਹਗੜ੍ਹ ਸਾਹਿਬ ਸਾਡਾ ਘਰ ਹੈ, ਉੱਥੇ ਅਸੀਂ ਰਹਿਣ ਲੱਗੇ ਕਾ ਕਾ ਕਾਫੀ ਦੇਰ ਸੇ।
ਸਿੱਖੀ ਸਰੂਪ ਚੋਂ ਦਾੜ੍ਹਾ ਰੱਖਿਆ ਹੋਇਆ ਹੈ।
ਹਾਂਜੀ।
ਤੇ ਤੁਹਾਨੂੰ ਮਿਹਨਤ ਕਰਦੇ ਨੂੰ ਬੜਾ ਮਤਲਬ ਮਨ ਖੁਸ਼ ਹੋਇਆ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੇ ਪੈਸਿਆਂ ਦੀ ਕੀਮਤ ਦੀ ਚੀਜ਼ ਹੈ ਇਹ, ਤੇ ਕਿੰਨੇ ਕੇ ਏਰੀਆ ਨੂੰ ਤੁਸੀਂ ਕਵਰ ਕਰਦੇ? ਤੁਸੀਂ ਇੱਥੇ ਹੀ ਬੈਠਦੇ ਹੋ ਜਾਂ ਕਿਤੇ ਤੁਹਾਡਾ ਹੋਰ ਵੀ ਨਾਲ ਦਾ ਅਮ, ਭਾਈ ਵੀਰ ਕਿਤੇ ਬੈਠਦਾ, ਜਰੂਰ ਦੱਸਿਓ।
ਇੱਥੇ ਗਾਹਾਂ ਵੀ ਬੈਠਦਾ ਹੈ ਤੇ ਗਾਹਾਂ ਉੱਥੇ ਗੋਨਿਆਣੇ ਰੋਡ ਤੇ ਵੀ ਬੈਠਦੇ ਆ, ਟਰਾਂਸਪੋਰਟ ਨਗਰ ਦੇ ਵਿੱਚ, ਉੱਥੇ ਵੀ ਵੇਚਦੇ ਆ।
ਤੁਸੀਂ ਇੱਥੇ ਹੀ ਹੁੰਦੇ ਹੋ?
ਅਸੀਂ ਇੱਥੇ ਹੀ ਹਾਂ।
ਤੇ ਇਹ ਕਿੰਨੇ ਕੁ ਮੁੱਲ ਦੀ ਚੀਜ਼ ਹੈ?
ਇਹ ਜੀ ਇੱਕ ਪੈਂਦੀ ਹੈ ਸਾਡੇ ਕਿ ਛੇ ਸੌ ਰੁਪਏ ਦੀ, ਦੋ ਪੈਂਦੀ ਹੈ ਤੇਰਾਂ ਸੌ ਰੁਪਏ ਦੀ।
ਮਤਲਬ ਜੋੜਾ ਦਿੰਦੇ ਹੋ ਜ਼ਿਆਦਾ, ਤੁਸੀਂ ਜੋੜਾ ਵੇਚਦੇ ਹੋ। ਤੇ ਕਿੰਨੀ ਕੀ ਦੀ ਲਾਈਫ ਆ ਗਈ ਹਨਾ, ਕਿੰਨਾ ਕੁ ਟਾਈਮ ਕੱਢ ਸਕਦੀ ਹੈ?
ਇਹ ਟਾਈਮ ਜੇ ਇਹਦੇ ਹੇਠਲੇ ਪਾਸੇ ਟਾਇਰ ਲਵਾ ਦੋ ਤਾਂ ਪੰਜ ਦਸ ਸਾਲ ਕੱਟ ਜਾਂਦੀ ਹੈ ਆਰਾਮ ਨਾਲ।
ਮਤਲਬ ਪੂਰੀ ਸਖਤ ਚੀਜ਼ ਹੈ।
ਹਾਂਜੀ ਹਾਂਜੀ।
ਬਹੁਤ ਸੋਹਣਾ ਕੰਮ ਕੀਤਾ ਹੋਇਆ। ਹੱਥੀਂ ਬਣੀਆਂ ਹੋਈਆਂ ਅੰਕਲ ਕਿ ਮਸ਼ੀਨੀ ਕੰਮ ਹੈ ਇਹ?
ਇਹ ਨਹੀਂ ਜੀ, ਹੱਥੀਂ ਬਣਵਾਈ ਹੋਈ ਹੈ।
ਤੇ ਹੱਥੀਂ ਅ, ਕੋਈ ਅ,
ਆਪਣੇ ਘਰ ਦੇ ਵਿੱਚ ਜਿਹੜੀਆਂ ਜਵਾਕੜੀਆਂ ਕੁੜੀਆਂ ਮਾਂ- ਮਾਵਾਂ ਧੀਆਂ ਹੈ, ਉਹ ਸਾਰੀਆਂ ਇਹੀ ਕੰਮ ਕਰਦੀਆਂ।
ਅੱਛਾ, ਤੁਹਾਡੇ ਪਰਿਵਾਰ ਦੇ ਵਿੱਚੋਂ ਹੱਥੀਂ ਬਣਾਉਂਦੇ ਹੋ?
ਤੇ ਸਾਰਾ ਪਿੰਡ ਆਹੀ ਕੰਮ ਕਰਦਾ।
ਵਾਹ ਜੀ। ਤਾਂ ਦੋਸਤੋ ਦੇਖ ਲਓ, ਇਹ ਹੱਥੀਂ ਬਣੀਆਂ ਹੋਈਆਂ ਚੀਜ਼ਾਂ ਹੈ ਤੇ ਇਹਨਾਂ ਦਾ ਮੁੱਲ ਪਾਇਆ ਕਰੋ। ਪਤਾ ਨਹੀਂ ਕਿੰਨੀ ਕੀ ਮਿਹਨਤ ਲੱਗਦੀ ਹੈ ਇਸ ਕੰਮ ਦੇ ਵਿੱਚ। ਤੇ ਆਪਾਂ ਬਾਜ਼ਾਰ ਦੇ ਵਿੱਚੋਂ ਬਣੀ ਬਣਾਈ ਚੀਜ਼ ਮਸ਼ੀਨਰੀ ਖਰੀਦ ਲੈਂਦੇ ਹਾਂ, ਲੈਣੀ ਚਾਹੀਦੀ ਹੈ ਜੋ ਚੰਗਾ ਲੱਗਦਾ, ਪਰ ਹੱਥੀਂ ਬਣਾਈ ਹੋਈ ਚੀਜ਼ ਦਾ ਮੁੱਲ ਪਾਇਆ ਕਰੋ। ਮਿਹਨਤ ਕਰਨਾ ਕੋਈ ਮਾੜੀ ਗੱਲ ਨਹੀਂ, ਬੁਰੀ ਗੱਲ ਨਹੀਂ ਹੈਗੀ। ਬੜੇ ਲੋਕ ਮਿਹਨਤ ਕਰਦੇ ਆ, ਆਪਾਂ ਪੰਜਾਬ ਛੱਡ ਛੱਡ ਬਾਹਰ ਭੱਜੀ ਜਾਂਦੇ ਆ, ਬਾਹਰ ਦੀਆਂ ਸਟੇਟਾਂ ਵਾਲੇ ਇੱਥੇ ਆਈ ਜਾਂਦੇ ਆ।
ਇੱਥੇ ਹੀ ਕੈਨੇਡਾ 'ਚ ਕੰਮ ਕਰੋਗੇ ਤਾਂ। ਤੇ ਬਜ਼ੁਰਗਾਂ ਨੂੰ ਦੇਖ ਕੇ ਇੰਨੀ ਉਮਰ ਦੇ ਵਿੱਚ ਮੇਰਾ ਮਨ ਬੜਾ ਖੁਸ਼ ਹੋਇਆ ਵੀ ਧੁੱਪ ਦੇ ਵਿੱਚ, ਧੁੱਪ ਆ ਚਾਰੇ ਪਾਸੇ ਦੇਖ ਲਿਓ, ਸੜਕ ਵਗਦੀ ਆ, ਧੁੱਪ ਆ, ਲੋਕ ਆਈ ਜਾਈ ਜਾਂਦੇ ਆ, ਅੰਕਲ ਜੀ ਬੈਠੇ ਆ, ਆਸੇ-ਪਾਸੇ ਕੋਈ ਖਾਣ ਦੀ ਕੋਈ ਪਾਣੀ ਦੀ ਸੁਵਿਧਾ ਵੀ ਨਹੀਂ ਹੋਣੀ, ਵਿਚਾਰੇ ਸਵੇਰ ਦੇ ਆ ਕੇ ਬੈਠ ਜਾਂਦੇ ਆ, ਸ਼ਾਇਦ ਸ਼ਾਮ ਤੱਕ ਬੈਠਦੇ ਆ। ਇਹਨਾਂ ਦਾ ਮੁੱਲ ਪਾਉਣਾ ਤੁਹਾਡਾ ਕੰਮ ਹੈ। ਤੇ ਕਹੋ ਲੋਕਾਂ ਨੂੰ ਮਾੜਾ ਜਿਹਾ ਤੁਹਾਡੇ ਕੋਲ ਜ਼ਰੂਰ ਆਇਆ ਕਰਨ, ਤੇ ਮੈਂ ਵੀ ਜ਼ਰੂਰ ਕਹੂੰਗਾ।
ਠੀਕ ਠੀਕ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਕੋਲ ਆਓ ਸਾਹਿਬ ਜੀ, ਸਾਡੀ ਵੀ ਗਰੀਬਾਂ ਦੀ ਜੋ ਹੈ ਦੁਕਾਨਦਾਰੀ ਹੈ ਤਾਂ ਹੀ ਚੱਲੂਗੀ, ਜੇ ਤੁਸੀਂ ਖਰੀਦੋਗੇ ਤਾਂ ਸਾਡੇ ਮੂੜੇ ਵੀ।
ਨਹੀਂ ਨਹੀਂ ਜੀ, ਜ਼ਰੂਰ ਆਉਣਗੇ, ਲੋਕ ਸਮਝਦਾਰ ਨੇ, ਅ, ਮਿਹਨਤ ਦਾ ਮੁੱਲ ਜ਼ਰੂਰ ਪਾਉਂਦੇ ਆ ਜੀ। ਧੰਨਵਾਦ ਦੋਸਤ।